ਉਹ ਠਹਿਰ ਗਿਆ, ਉਹ ਚੁੱਪ ਕਰਦੇ ਠਹਿਰ ਗਿਆ। ਸਰ, ਸਿਪਾਹੀਆ ਭਗਤ ਸਿੰਘ ਉਹ ਮੇਰੇ ਘਰ ਵਾਲੀ ਨੂੰ ਰੱਖੀ ਬੈਠਾ। ਉਹਦਾ ਸਬੂਤ ਮੇਰੇ ਕੋਲ ਹੱਥ ਨਹੀਂ ਲੱਗਦਾ। ਇੱਕ ਡੌਂਗਲ ਹੁੰਦੀ ਹੈ ਜਿਹਦੀ ਲੋਕੇਸ਼ਨ ਨਹੀਂ ਫੜੀ ਜਾਂਦੀ, ਉਹ ਲੋਕੇਸ਼ਨ ਵਰਤਦਾ ਸਰ। ਜੇ ਮਹਿਕਮਾ ਡੌਂਗਲ ਬਰਾਮਦ ਕਰ ਲੇ ਡੌਂਗਲ ਦੇ।
ਕਾਰਨ ਕੀ ਹੈ?
ਭਗਤ ਸਿੰਘ ਸਰ, ਭਗਤ ਸਿੰਘ।
ਚਲੋ ਨਾ ਨਾ ਲਓ, ਉਹਦਾ ਦੱਸ ਦਿਓ, ਸ਼ਿਕਾਇਤ ਕੀਤੀ ਹੈ ਕੋਈ ਇਹਦੀ?
ਮੈਂ ਸਰ ਸੱਤ ਅੱਠ ਡੀਐਸਪੀ ਨੇ ਜਾਏਗਾ, ਤਿੰਨ ਐਸਪੀ ਨੇ ਦਾ, ਮੇਰੀ ਕਿਸੇ ਨੇ ਸੁਣੀ ਨਹੀਂ ਸਰ। 2019 ਤੋਂ ਬੱਚੇ ਮੇਰੇ ਕੋਲ ਹੈ ਸਰ। ਬੱਚੇ ਮੈਂ ਪਾਲ ਰਿਹਾ, ਮਾਤਾ ਪਾਲ ਰਿਹਾ।
ਅਫਸਰ ਕੀ ਕਹਿੰਦੇ, ਕੀ ਅਫਸਰ ਨੂੰ?
ਕਿਸੇ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਸਰ।
ਰੂਪ ਸਿੰਘ ਦਾ ਬਾਕਸਰ ਵੀ ਰਿਹਾ, ਪਲੇਅਰ ਰਹੇ ਹੋ?
India gold medal sir, junior international sir. ਸੱਤ ਵਾਰੀ Punjab ਗੋਲਡ ਮੈਡਲ ਆ, ਦੋ ਤਿੰਨ ਵਾਰੀ ਇੰਡੀਆ ਦਾ ਮੈਡਲ ਆ ਸਰ, ਦੋ ਵਾਰੀ ਗੋਲਡ ਆ, ਇੱਕ ਵਾਰੀ ਕਾਂਸੀ ਦਾ ਮੈਡਲ ਆ ਸਰ।
ਅੱਜ ਰੋ ਕਿਉਂ ਰਹੇ ਹੋ ਫਿਰ?
ਰੋ ਸਰ, ਜੀ ਦੇ ਘਰ ਵਾਲੀ ਧੋਖਾ ਦੇ ਦਾ ਰੋ ਉਹਨਾਂ ਦਾ ਕਰੂਗੀ ਸਰ। ਮੇਰੇ ਬੱਚੇ ਨਾਸ ਕਰਦੇ ਸਰ। ਮੇਰੀ ਮਾਂ ਦਾ ਹਾਰਟ ਦੀ ਮਰੀਜ਼ ਆ ਸਰ।
ਕੀ ਕੀ ਮੰਗ ਕੀ ਕਰਦੇ ਹੋ? ਇਹ 'ਚ ਕੀ ਹੋਵੇ, ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਮੈਨੂੰ ਇਨਸਾਫ ਚਾਹੀਦਾ ਸਰ। ਭਗਤ ਸਿੰਘ ਡੋਂਗਲ ਵਾਸਤੇ, ਡੋਂਗਲ ਦੀ ਲੋਕੇਸ਼ਨ ਬਣੇ, ਡੋਂਗਲ ਫੜ ਲਓ ਦੀ, ਉਹਦੇ ਚੋਂ ਸਾਡੀਆਂ ਵੀਡੀਓ।
ਨਹੀਂ, ਸਹਿਮਤੀ ਨਾਲ ਰਹਿ ਰਹੀ ਤੁਹਾਡੀ ਘਰ ਵਾਲੀ ਜਾਂ ਕਿਵੇਂ?
ਆਦੀ ਸਹਿਮਤੀ ਨਾਲ ਹੀ ਰਹੀ ਸਰ।
ਠੀਕ ਹੈ।
ਜਿਹਦੇ ਰਿਲੇਸ਼ਨ ਸੇ ਪੜਾ ਕਾਨੂੰਨ ਬਣਾ, ਇਹਨਾਂ ਨੇ ਘਰ 75% ਜਾਣਦੇ ਸਰ।